ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਆ ਚੁੱਕੇ ਹਾਂ ਜੀ maan dairy farm ਤੇ। ਅੱਜ ਭਰਾ ਆਪਣੇ ਕੋਲ ਆਏ ਸੁੱਖੇ ਕੋ ਧਾਰੀਵਾਲ ਭੋਜੇ, ਬਹੁਤ ਜ਼ਿਆਦੀਆਂ ਚੰਗੀਆਂ ਵੈੜਾਂ ਇਹਦੇ ਕੋ ਵੀਰ ਕੋ, ਤੇ ਵੀਰ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਸੁੱਖੇ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਹੋਰ ਮੇਰੇ ਭਰਾ ਦਾ ਕਿੱਦਾਂ ਸਮਾਚਾਰ ਆ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਚੱਲ ਵਧੀਆ ਵਧੀਆ। ਹੋਰ ਨਵੀਂ ਤਾਜੀ ਫਿਰ?
ਬਸ ਵਧੀਆ ਵਧੀਆ ਜੀ, ਬਾਬੇ ਘੁੰਮਣਾ ਦੀ ਮਿਹਰ ਜੀ ਪੂਰੀ ਜੀ।
ਚੱਲ ਭਰਾ ਨੇ ਕੰਮ ਚੁੱਕਤਾ ਫੇਰ ਹੈਂ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ।
ਚੱਲ ਵਧੀਆ। ਐਡਰੈਸ ਕੀ ਸੁੱਖੇ ਵੀਰ ਆਪਣਾ?
ਵੀਰ ਜੀ ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਬਟਾਲਾ ਜੇ। ਭਾਜੀ ਬਟਾਲੇ ਨਿਕਲਦੇ ਬਾਰਾਂ ਤੇਰਾਂ ਕਿਲੋ ਪਿੰਡਾਂ ਤੇ ਆਪਣਾ ਪਿੰਡ ਪਿੰਡ ਧਾਰੀਵਾਲ ਭੋਜਾ।
ਧਾਰੀਵਾਲ ਭੋਜਾ। ਫੋਨ ਨੰਬਰ ਵੀਰ ਜੀ ਆਪਣਾ?
ਹਾਂਜੀ, ਅਠੱਤਰ ਇੱਕ ਚੁਤਾਲੀ ਬਤਾਲੀ ਚਾਰ ਅਠਾਈ, ਅਠੱਤਰ ਇੱਕ ਚੁਤਾਲੀ ਬਤਾਲੀ ਚਾਰ ਅਠਾਈ।
ਅੱਜ ਕਿੰਨੀਆਂ ਵੈੜਾਂ ਕੋਲ?
ਵੀਰ ਜੀ ਤਿੰਨ ਵੈੜਾਂ ਜੀ ਅੱਜ।
ਤਿੰਨ ਵੈੜਾਂ ਕੋਲ ਆ।
ਹਾਂਜੀ ਹਾਂਜੀ ਵੀਰ ਜੀ।
ਆ ਜਰਸੀ ਆ, ਸਾਰੀਆਂ ਜਰਸੀ ਆ ਹੈਂ, ਪੂਰਾ ਫੁੱਲ ਬ੍ਰਾਂਡ ਆ।
ਜਰਸੀ ਜਰਸੀ ਵੀ ਤੁਹਾਨੂੰ ਵਿਖਾ ਦੇ ਖੋਲ। ਹਾਂਜੀ ਹਾਂਜੀ
ਇਹਦਾ ਸੁੱਖੇ ਪਾ ਦਾ ਬੱਚਾ ਹੈ ਨਹੀਂ ਨਾ ਗਾਂ ਦਾ?
ਵੀਰ ਬੱਚਾ ਨਹੀਂ ਜੇ, ਠੰਡੀ ਸੀਲ ਭਾਜੀ, ਮਹੀਨੇ ਅੰਦਰ ਗਾਂ ਸੂਈ ਜੇ।
ਠੰਡੀ ਸੀਲ ਪੂਰੀ, ਮਹੀਨੇ ਤੋਂ ਅੰਦਰ ਗਾਂ ਸੂਈ ਆ। ਚਲੋ ਕੋਈ ਮਹੀਨੇ ਦੀ ਲਾ ਲੇ ਹਨਾ।
ਹਾਂਜੀ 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 ਭਾਜੀ। ਹਾਂਜੀ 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 ਵੀਰ ਜੀ, ਪੂਰੀ ਓਕੇ।
ਬਾਕੀ ਥਣ ਥੂਣ ਦੀ ਕੁਆਲਿਟੀ ਪੂਰੀ ਇੱਕ ਨੰਬਰ ਆ।
ਹਾਂਜੀ ਹਾਂਜੀ ਵੀਰ ਜੀ, ਦੁੱਧ ਵਿੱਚ ਤੇਰਾਂ ਨਹੀਂ ਕਹਿਣਾ ਬਾਰਾਂ ਲੀਟਰ ਦੀ ਵੀਰ ਜੀ ਗਰੰਟੀ ਹੋਊਗੀ।
ਦੁੱਧ ਆਪਾਂ ਓਨਾ ਹੀ ਦੱਸਣਾ ਸੁੱਖੇ ਜਿੰਨਾ ਗਾਂ ਦੇ ਕੋਲ ਆ।
ਹਾਂਜੀ ਹਾਂਜੀ, ਕੋਈ ਮੇਰਾ ਵੀਰ ਆਪਣਾ ਭਾਈ ਲੀਟਰ ਲੈ ਖੋਲ ਕੇ ਵਿਖਾ ਦੇ ਵੀਰ ਜੀ।
ਲੈ ਆਓ ਬਾਹਰ। ਪੂਰੀ ਫੁੱਲ ਵੱਡੀ ਜਰਸੀ ਪੰਜਾਬ ਵਾਲੀ, ਠੰਡੀ ਸੀਲ ਰੱਜ ਗਏ ਆ।
ਹਾਂਜੀ ਹਾਂਜੀ ਵੀਰ ਜੀ,
ਇਹ ਆ ਵੀ ਬੱਚਾ ਹੈ ਨਹੀਂ, ਬਾਕੀ ਭਾ ਸੁੱਖੇ ਭਾਜੀ ਨੇ ਕਰਨੇ ਬਿਲਕੁਲ ਜਾਇਜ਼ ਜੇ, ਬਸ ਲੈਣ ਦੇਣ ਵਾਲੇ ਲੈਣ ਦੇਣ ਵਾਲੇ।
ਬਿਲਕੁਲ ਬਿਲਕੁਲ ਵੀਰ ਜੀ, ਪਹਿਲੇ ਫੋਨ ਤੇ ਜਾਣਗੇ ਵੈੜਾ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਲੇਵੇ ਲੂਵੇ ਦੀ ਵੱਛੀ ਦੀ ਬਹੁਤ ਜ਼ਿਆਦਾ ਵਧੀਆ ਸਫਾਈ ਆ, ਪੂਰੀ ਟੌਪ ਕਲਾਸ।
ਹਾਂਜੀ ਹਾਂਜੀ, ਬਾਕੀ ਮੇਰਾ ਵੀਰ ਆਵੇ ਕਿ ਦੋ ਟਾਈਮ ਤਸੱਲੀ ਕਰੇ ਆਪਣਾ, ਚਵਾਈ ਕਰੇ ਆ ਕੇ।
ਬਸ ਲੈ ਲੈ ਸੁੱਖੇ ਹੱਥ ਫੇਰ ਥੱਲੇ ਵੱਛੀ।
ਠੰਡੀ ਸੀਲ ਆ ਵੀਰ ਜੀ, ਕੋਈ ਉਹ ਜੀ ਉਹ ਜੀ ਵੈੜ ਥੋੜੀ ਆ।
ਹਾਂ ਠੰਡੀ ਸੀ ਵੇ, ਉੱਥੇ ਬਹਿ ਕੇ ਭਾਵੇਂ ਧਾਰਾਂ ਮਾਰ ਲਓ।
ਆਖੋ ਆਖੋ।
ਚੱਲ ਲੈ ਜਾ, ਲੈ ਲੈ ਜਾ ਲੈ ਜਾ। ਪੂਰੀ ਫੁੱਲ ਵੈਰਾਈਟੀ ਪੰਜਾਬ ਵਾਲੀ ਜਰਸੀ, ਘਰ ਚੋਣ ਵਾਸਤੇ ਵੱਛੀ ਬਹੁਤ ਜ਼ਿਆਦਾ ਚੰਗੀ ਹੈ ਕਿ ਨਹੀਂ?
ਹਾਂਜੀ ਹਾਂਜੀ ਵੀਰ ਜੀ, ਪੰਜਾਬ ਵਾਲੀ ਜਰਸੀ ਆ ਵੀਰ ਜੀ। ਬਿਲਕੁਲ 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 ਵੀਰ ਜੀ, ਰੰਗ ਰੂਪ ਵਾਲੀ ਵੱਛੀ ਹੈ ਵੀਰ ਜੀ।
ਜਿਹੜੇ ਭਰਾ ਨੇ ਥੋੜੇ ਜਿਹੇ ਪੈਸੇ ਖਰਚਣੇ ਆ, ਕਰੋ ਜੀ ਚੈੱਕ।
ਆਖੋ
ਚਵਾਈ ਚੂਈ ਤੇ ਲੱਗੀ ਵੱਛੀ ਨੂੰ ਨਜਾਇਜ਼ ਹੀ ਚੰਗੀ, ਜਿਆਦੀ ਬ੍ਰਾਂਡ ਪੀਸ ਆ। ਬਾਕੀ ਜਿਹੜੇ ਭਰਾ ਨੂੰ ਚੰਗੀ ਲੱਗੇ, ਜੇ ਇੱਥੇ ਲਾਗੇ ਬੰਨੇ ਕੇ ਸੱਜਣ ਦੇ ਫੇਟਾ ਜੇ ਦੋ ਡੰਗ ਚਵਾਈ ਕਰਾ ਲੇ, ਜੇ ਆਨਲਾਈਨ ਕਿਸੇ ਨੇ ਮੰਗਾਉਣੀ ਤਾਂ ਵੀ ਸੁੱਖੇ ਭਾਜੀ ਫੁੱਲ ਗਰੰਟੀ ਆ।
ਵੀਰ ਜੀ, ਮੈਂ ਕਿਹਾ ਵੀਰ ਥਣਾਂ ਦੀ ਤੇ ਭੂਰ ਸੱਟੇ ਦੀ ਚਵਾਈ ਦੀ ਇੱਕ ਨੰਬਰ ਹੋ ਗਈ ਜੀ ਵੈੜ ਆਪਣੀ।
ਬਸ ਦੁੱਧ ਕਿੰਨਾ ਇਹਦੇ ਕੋਲ?
ਵੀਰ ਜੀ ਬਾਰਾਂ ਕਿਲੋ ਦਾਂਗੇ ਲੀਟਰਾਂ ਵਾਲਾ।
ਲੀਟਰ ਵਾਲਾ ਬਾਰਾਂ ਕਿਲੋ ਦੁੱਧ ਆ ਜੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ,
ਠੀਕ ਆ ਜੀ। ਤੇ ਸੁੱਖੇ ਭਾਜੀ ਦੇਣ ਲੈਣੀ ਆਪਾਂ ਕਰਨਾ ਹੈ ਕਿ ਨਹੀਂ?
ਮੈਂ ਕਿਹਾ ਦੇ ਲੈਣ ਵੀਰ ਜੀ।
ਦੱਸੋ ਉਹਦਾ ਕੀ ਰੱਖਿਆ ਮੁੱਲ?
ਹਾਂਜੀ ਵੀਰ ਜੀ ਚਾਲੀ
ਚਾਲੀ ਜ਼ਿਆਦਾ ਨਹੀਂ,
ਕਰਦੀ ਮਾਨ, ਪੰਜ ਕਰਤਾ ਜੀ।
ਪੈਂਤੀ ਦੀ, ਹੋਰ ਦੋ ਹਜ਼ਾਰ ਛੱਡ ਦਈਏ।
ਹਾਂਜੀ, ਬੱਤੀ ਹਜ਼ਾਰ ਦੀ ਵੀਰ ਜੀ ਜੈਸ ਨੋ ਵੈਰ ਬਸ।
ਮੈਂ ਨਾ ਵੀ ਇਹਦੋਂ ਪਰਾਂ ਰੱਬ ਦਾ ਨਾਂ ਹੀ ਆ, ਜਿਆਦੀ ਬ੍ਰਾਂਡ ਆ, ਹੈ ਕਿ ਨਹੀਂ?
ਬਸ ਵੀਰ ਜੀ ਬਾਰਾਂ ਹੀ ਕਿਲੋ ਦੁੱਧ ਹੋਗਾ ਲੀਟਰ ਵਾਲਾ ਵੀਰ ਜੀ ਵੱਛੀ ਕੋ।
ਬੱਤੀ ਹਜ਼ਾਰ ਰੁਪਈਏ ਦੀ ਵੀਰਾਂ ਦਾ ਵੀ ਬਸ ਜੈਸ ਨੂੰ ਵਛੀ ਦੇਣੀ ਆ।
ਹਾਂਜੀ ਹਾਂਜੀ ਵੀਰ ਜੀ,
ਜਿਆਦੀ ਕੋਕਾ ਪੀਸ ਆ, ਬਹੁਤ ਟੌਪ ਦੀ ਵੈੜ ਪੰਜਾਬ ਵਾਲੀ।
ਹਾਂਜੀ ਵੀਰ ਜੀ, ਬਿਲਕੁਲ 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 ਵੀਰ ਜੀ, ਕੋਈ ਆ ਸਾਂਭ ਕੇ ਮੇਰਾ ਵੀਰ ਤੇ ਮੱਛੀ ਅਕਸਰ ਵੇਖਦੀ ਫੇਰ ਵੀਰ ਜੀ।
ਗਾਂ ਅਗਲੇ ਸੂਏ ਵਛੀ ਫੇਰ ਪੈਂਹਠ ਸੱਤਰ ਹਜ਼ਾਰ ਦੀ, ਹੈ ਕਿ ਨਹੀਂ? ਬਹੁਤ ਜ਼ਿਆਦਾ ਚੰਗੀ, ਕੱਦ ਵੱਡਾ, ਫੁੱਲ ਵੱਡਾ।
ਹਾਂਜੀ ਹਾਂਜੀ,
ਅਗਲੇ ਬੰਨੇ ਆ ਗਈ ਜਰਸੀ ਫੇਰ, ਛੋਟੇ ਜਿਹੇ ਕੱਦ ਦੀ ਆ, ਬਹੁਤ ਚੰਗੀ ਆ।
ਜਰਸੀ ਵੀਰ ਜੀ, ਬਿਲਕੁਲ ਬਿਲਕੁਲ ਵੀਰ ਜੀ।
ਜਿਹਨੇ ਮਤਲਬ ਆਪਣਾ ਚਾਹ ਪਾਣੀ ਵਾਸਤੇ ਲੈਣੀ ਉਹਦੇ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ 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 ਵੀਰ ਜੀ, ਇੱਕ ਦੁੱਧ ਪੰਜ ਲੀਟਰ ਪੱਕਾ ਜਿਹੜਾ ਹੈਗਾ ਹੈਗਾ।
ਬਾਕੀ ਥਣ ਥੂਣ ਇਹਦਾ ਵੀ ਬਹੁਤ ਵਧੀਆ ਆ। ਸੁੱਖੇ ਇਹਦੇ ਕੋਲ ਦੁੱਧ ਕਿੰਨਾ ਆ? ਪੰਜ ਲੀਟਰ ਦੁੱਧ ਪੱਕਾ ਆ।
ਹਾਂਜੀ ਵੀਰ ਜੀ,
ਇਹ ਤਾਂ ਬਿਲਕੁਲ ਇੱਕ ਨਾ ਲੈਣ ਦੇਣ ਜਿਹਾ ਹੀ ਕਰਨਾ, ਬਸ ਛੋਟਾ ਜਿਹਾ ਮੁੱਲ ਹੀ।
ਹਾਂਜੀ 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 ਵੀਰ ਜੀ,
ਕਿਸੇ ਵੇਲੇ ਕੋ ਮਾਤੜ ਬੰਦਾ ਵਾ, ਨਹੀਂ ਲਿਆ ਲਿਆ ਜਾਂਦਾ ਪਊ ਹਨਾ।
ਬਿਲਕੁਲ ਬਿਲਕੁਲ ਵੀਰ ਵੀਰ ਜੀ, ਘਰ ਮੈਂ ਕਹਿੰਦਾ ਵੀ ਕਹਿੰਦੀ ਚਾਹ ਪਾਣੀ ਚੱਲੂ ਵੀਰ ਜੀ। ਹਾਂਜੀ,
ਚੰਗੀ ਹੈ, ਸਾਫ ਸੁਥਰੀ ਹੈ, ਪਹਿਲਾ ਸੂਆ,
ਬਿਲਕੁਲ ਪਹਿਲਾ ਸੂਆ ਵੀਰ ਜੀ, ਪਹਿਲਾਂ ਵੀਰ ਜੀ, ਚਾਰ ਦੰਦ ਵੱਛੀ ਜੇ।
ਚਾਰ ਦੰਦ ਆ।
ਹਾਂਜੀ ਵੀਰ ਜੀ, ਚਾਰ ਦੰਦ ਵੱਛੀ ਜੇ।
ਬਾਕੀ ਸਭ ਵੀ ਥੋੜੀ ਜਿਹੀ ਘੱਟ ਆ, ਕਿਸੇ ਨੇ ਜੇ ਜੇ ਕੋਈ ਭਰਾ ਲੈ ਜੇ, ਚੱਲ ਸੇਵਾ ਸੂਆ ਦੀ ਕਰੇ, ਚੰਗੀ ਆ।
ਕਹਿੰਦੇ ਸਾਂਭੀ ਸਾਂਭੀ ਨਹੀਂ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਹਾਂਜੀ
ਬਾਕੀ
ਘਰ ਚੋਣ ਵਾਸਤੇ ਬਹੁਤ ਵਧੀਆ ਜੇ।
ਵੀਰ ਜੀ, ਬਹੁਤ ਵਧੀਆ ਵੱਛੀ ਘਰ ਤੋਂ ਵਾਸਤੇ।
ਬ੍ਰਾਂਡ ਪੀਸ ਆ, ਜਿੰਨੀ ਕੁ ਹੈਗੀ ਬਹੁਤ ਚੰਗੀ। ਬਾਕੀ ਭਾਅ ਬਿਲਕੁਲ ਜੈਨੂਅਨ ਜਿਹਾ ਇਹਦਾ ਹੋਊਗਾ, ਜਿਹੜਾ ਪਹਿਲੇ ਫੋਨ ਤੇ ਆਪਣਾ ਵੀਰ ਲੈ ਲੇ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜਾਇਜ਼ ਹੈ ਵੀਰ, ਜੈਸ ਨੋ ਹੀ ਕਰਨਾ ਕਿ ਆਪਾਂ ਮੁੱਲ ਵੀ ਜਿਹੜਾ ਪਹਿਲੇ ਫੋਨ ਤੇ ਵੱਛੀ ਜਾਵੇ। ਹਾਂਜੀ ਹਾਂਜੀ ਵੀਰ ਜੀ,
ਬਾਕੀ ਸੁੱਖੇ ਪਾਏ ਵੀ ਠੰਡੀ ਸੀਲ ਆ ਨਾ, ਆ ਬਿਲਕੁਲ ਠੰਡੀ ਸੀਲ ਆ ਵੱਛੀ ਆਵੇ, ਕਰੋ ਚੈੱਕ ਆਵੇ।
ਮੈਂ ਕਿਹਾ ਵੀਰ ਜੀ ਆਖੋ ਵੀਰ ਜੀ, ਬਿਲਕੁਲ ਬਿਲਕੁਲ
ਬਾਕੀ ਅੱਗੇ ਵੰਡਾ ਪਾ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਚੋਲੇ ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਠੰਡੀ
ਸੁੱਖੇ ਭਾਜੀ ਇਹਦਾ ਰੇਟ ਕਰਨਾ ਆਪਾਂ ਲੈਣ ਦੇਣ ਜਿਹਾ ਹੀ, ਜੈਸਨ ਨੂੰ ਕਿੰਨੇ ਦੇ ਦਈਏ?
ਜੈਸ ਨੋ ਹੀ ਵੀਰ ਜੀ। ਦਸ ਹਜ਼ਾਰ ਦੀ ਦੇ ਦਈਏ,
ਨਾ ਕਰ ਮਾਰਿਆ ਜਾਣਾ ਕਿਸੇ ਨੇ।
ਦੋ ਡਾ ਦਈਏ, ਅੱਠ ਦੀ ਵੀਰ ਜੀ।
ਸੱਤ ਹਜ਼ਾਰ ਦੀ ਹੋ ਗਈ ਆ।
ਜੈਸ ਨੋ ਹੋ ਗਈ ਵੀਰ ਜੀ।
ਜਿਹੜੇ ਭਰਾ ਨੂੰ ਚੰਗੀ ਲੱਗੇ ਸੱਤ ਹਜ਼ਾਰ ਰੁਪਈਏ ਦੀ ਭਾਜੀ, ਦੁੱਧ ਪੰਜ ਕਿਲੋ ਹੈ, ਸਾਫ ਸੁਥਰੀ ਬੜੀ ਜੇ।
ਸੱਤ ਵੀ ਦੁੱਧ ਪੰਜ ਕਿਲੋ ਹੋਊਗਾ ਵੀਰ ਜੀ ਪੱਕਾ, ਸਾਫ ਸੁਥਰੀ ਵੀਰ ਜੀ ਬੜੀ ਜੇ।
ਤੇ ਬਾਕੀ ਆਪਣੀ ਕੋਈ ਤਸੱਲੀ ਕਰ ਲਈ, ਥਣ ਥੁਣ ਚੌਵੇਂ ਚੱਲਦੇ ਵਧੀਆ,
ਘਰ ਚੋਣ ਵਾਸਤੇ ਬਹੁਤ ਵਧੀਆ।
ਮੈਂ ਕਿਹਾ ਵੀਰ ਤਸੱਲੀ ਭੁੱਲ ਕਰ।
ਬਸ ਠੀਕ ਆ। ਬਾਕੀ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਵੀ ਫੁੱਲ ਭਾਊ ਦੀ ਗਾਰੰਟੀ ਆ।
ਹਾਂਜੀ ਬਿਲਕੁਲ ਵੀ, ਕੋਈ ਮੇਰਾ ਵੀਰ ਆਪਣੀ ਦੋ ਟਾਈਮ ਅੱਗੇ ਚਵਾਈ ਕਰੇ ਵੀਰ ਜੀ।
ਹਾਂ, ਬਹੁਤ ਚੰਗੀ ਵੱਛੀ ਆ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਕਿਸੇ ਵੇਲੇ ਵੱਡੀਆਂ ਵੈੜਾਂ ਨਹੀਂ ਲਈ ਜਾਂਦੀਆਂ ਬੰਦੇ ਕੋਲ ਚਾਹ ਪਾਣੀ ਵਾਸਤੇ ਹਨਾ, ਦੁੱਧ ਦੀ ਤੰਗੀ ਹੁੰਦੀ ਆ, ਤੇ ਸੋ ਉਹਦੇ ਵਾਸਤੇ ਬਹੁਤ ਵਧੀਆ ਮਾਲ, ਦੋਵੇਂ ਗਾਵਾਂ ਬਹੁਤ ਚੰਗੀਆਂ ਚੰਗੀਆਂ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ
ਅੱਗੇ ਆ ਗਈ ਤੀਜੇ ਨੰਬਰ ਤੇ।
ਵੀਰ ਜੀ, ਇੱਕ ਆਪਣੀ ਆਹ ਵੈੜ ਆ, ਇਹ ਤੋਕੜ ਲਿਆਂਦੀ ਭਾਜੀ ਘਰ ਵਾਸਤੇ, ਤਿੱਲਰ ਗਾਂ ਜੇ।
ਅੱਛਾ ਜੀ,
ਬਾਕੀ ਮੈਂ ਤਿੱਲਰ ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਚੋਇਆ ਜੇ।
ਅੱਛਾ,
ਆਹ ਜੀ ਇੱਕ ਤਰੀਕ ਭਾਜੀ ਨੌਵਾਂ ਮਹੀਨਾ ਲੱਗ ਗਿਆ ਜੇ, ਨੌਵਾਂ ਮਹੀਨਾ।
ਇਹ ਇੱਕ ਤਰੀਕ ਤੋਂ ਨੌਵਾਂ ਮਹੀਨਾ ਲੱਗ ਗਿਆ, ਅੱਠਾਂ ਮਹੀਨੇ ਦੀ,
ਮੇਰਾ ਆਪਣਾ ਕੋਈ ਵੀਰ ਸਾਂਭ ਲਿਆ ਜਾ ਕੇ ਟਰਾਲੀਸ਼ਨ ਬੋੜੀ ਪਾ ਤੇ ਮਹੀਨਾ ਖੜਦੀ ਸੂੰਚ ਭਾਜੀ ਇਹ ਵੈੜ।
ਅੱਠਾਂ ਮਹੀਨਿਆਂ ਦੀ ਗੱਭਣ ਜੇ।
ਹਾਂਜੀ ਵੀਰ, ਨਹੀਂ ਨੌਵਾਂ ਵੀ ਨੌਵਾਂ ਲੱਗ ਗਿਆ ਜੀ ਅੱਜ।
ਅੱਛਾ, ਨੌਵਾਂ ਲੱਗ ਗਿਆ।
ਅੱਜ ਵੀ ਇੱਕ ਤਰੀਕ ਦੇ ਨੌਵਾਂ ਮਹੀਨਾ ਨੂੰ ਲੱਗ ਗਿਆ ਵਾ। ਹੁਣ ਤੋਰੋ ਏ।
ਜਿਆਦੀ ਚੰਗੀ ਝੋਲੀ ਝਾਲੀ ਵਾਲੀ ਆ, ਥਣ ਤਿੰਨ ਜੇ ਇਹਦੇ, ਹੈ ਕਿ ਨਹੀਂ?
ਹਾਂਜੀ ਹਾਂਜੀ, ਥਾਨ ਵੀ ਜੀ ਤਿੰਨ ਜੇ। ਬਿਲਕੁਲ ਬਿਲਕੁਲ ਵੀਰ ਜੀ, ਨੌਵਾਂ ਮਹੀਨਾ ਨੂੰ ਅੱਜ।
ਤਿੰਨ ਥਣ ਵਾਲੀ ਆ।
ਖੁੱਲੀ ਆ ਕੇ।
ਬਾਕੀ ਸਾਰੀਆਂ ਗਰਮੀਆਂ ਦੁੱਧ ਟਿਕਾ ਕੇ ਚੋ ਚੋਣ ਵਾਲੀ ਗਾਂ ਹੈ,
ਮੈਂ ਬਿਲਕੁਲ ਬਿਲਕੁਲ ਵੀਰ, ਗਰਮੀ ਦੀ ਕੋਈ ਦੇਸੀ ਜੀ ਗਾਂ ਵਾ, ਗਰਮੀ ਦੀ ਕੋਈ ਪਰਵਾਹ ਹੀ ਨਹੀਂ ਇਹਨੂੰ।
ਹੈ ਕਿ ਨਹੀਂ?
ਹਾਂਜੀ ਹਾਂਜੀ ਵੀਰ ਜੀ, ਆਪਣਾ ਇਹਨੂੰ ਵੀਰ ਜੀ ਲੱਗ ਗਿਆ ਜੇ ਅੱਜ ਇੱਕ ਤਰੀਕ ਦੇ ਨੌਵਾਂ ਮਹੀਨਾ ਲੱਗ ਗਿਆ ਵੈਰ ਨੂੰ ਇਹਨੂੰ।
ਸੁੱਖੇ ਪਾ ਇਹ ਕਿੰਨੇ ਦੀ ਦੇ ਦਈਏ ਵੀਰਾਂ ਨੂੰ?
ਮੈਂ ਨਾ ਵੀ ਕਰ ਦਈਏ ਮਾਤਾ ਦੇ ਪੂਰਾ ਫੁੱਲ, ਪੰਜੀ ਦੀ ਦੇ ਦਈਏ।
ਦਸ ਨਹੀਂ, ਪੰਜੀ ਦੀ ਨਹੀਂ, ਵੀਹ ਹਜ਼ਾਰ ਦੀ ਗਾਂ ਦੇ ਦਈਏ, ਹੈ ਕਿ ਨਹੀਂ?
ਹਾਂਜੀ, ਦਾਤੀ ਵੀਰ ਜੀ, ਦਾਤੀ ਜੈਸ ਨੋ ਵੀਰ ਜੀ।
ਜਿਹੜੇ ਭਰਾ ਨੂੰ ਚੰਗੇ ਲੱਗੇ ਵੀਹ ਹਜ਼ਾਰ ਦੀ ਗਾਂ ਲੈ ਲੇ, ਨੌਵਾਂ ਮਹੀਨਿਆਂ ਨੂੰ ਲੱਗਾ ਜੇ, ਥਣ ਤਿੰਨ ਜੇ।
ਹਾਂਜੀ ਹਾਂਜੀ ਵੀਰ, ਥਾਂ ਤੇ ਨੌਵਾਂ ਮਹੀਨਾ ਲੱਗਾ ਜੇ ਵੀਰ ਜੀ।
ਬਾਕੀ ਬਹੁਤ ਜ਼ਿਆਦੀਆਂ ਚੰਗੀਆਂ ਵੜਾਂ ਆ। ਤੇ ਬਾਕੀ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਾਂ 'ਚ ਦੱਸਿਓ, ਬਾਕੀ ਭਰਾ ਦਾ ਵੱਧ ਤੋਂ ਵੱਧ ਮਾਣ ਤਾਣ ਕਰਿਓ, ਕਿਉਂਕਿ ਨਵਾਂ ਕੰਮ ਸਟਾਰਟ ਆ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂ ਬਿਲਕੁਲ ਵੀਰ, ਵੀਡੀਓ ਪੂਰਾ ਮਾਨਤਾਨ ਹੋਊਗਾ ਵੀਰ ਜੀ ਫਿਰ ਕਿ ਮੇਰੇ ਵੀਰ ਫੋਨ ਲਾਵੇ ਸਹੀ, ਮਾਨਤਾਨ ਪੂਰਾ ਫੁੱਲ ਕਰਾਂਗੇ।
ਤੇ ਬਾਕੀ ਇਹ ਆ ਵੀ ਆਪਣਾ ਜਿੰਨੇ ਵੀ ਮਾਲ ਲੈਣਾ ਆਪਣੀ ਸੋਚ ਸਮਝ ਕੇ ਪਰਖ ਨਰਖ ਨਾਲ ਮਾਲ ਲਿਆ ਕਰੋ, ਕਿਤੋਂ ਵੀ ਲੈਂਦੇ ਹੁੰਦੇ ਜੇ, ਠੀਕ ਆ।
ਹਾਂਜੀ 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 ਹਾਂਜੀ
ਬਾਕੀ ਵੀਰ ਦਾ ਨਵਾਂ ਕੰਮ ਆ, ਸਪੋਰਟ ਕਰਿਓ ਮੇਰੇ ਭਰਾ ਸਾਰੇ ਭਰਾ ਨੂੰ। ਸੁੱਖੇ ਭਾ ਕਹਿਣਾ ਕੁਝ ਭਰਾਵਾਂ ਨੂੰ?
ਹਾਂਜੀ ਮੈਂ ਕਹਿੰਦਾ ਵੀਰ ਆਵੇ ਕੋਈ ਵੀਰ ਦੋ ਟਾਈਮ ਆਪਣੀ ਤਸੱਲੀ ਕਰੇ ਆ ਕੇ ਚੋਵੇ।
ਠੀਕ ਆ,
ਹਾਂਜੀ ਵੀਰ ਜੀ, ਬਾਕੀ ਮਾਨਤਾਨ ਪੂਰਾ ਵੀਰ ਫੁੱਲ ਕਰਾਂਗੇ, ਮੈਂ ਵੀ ਕੋਈ ਫੋਨ ਲਾਵੇ, ਮਾਨਤਾਨ ਪੂਰਾ ਫੁੱਲ ਕਰਾਂਗੇ ਵੀਰ ਜੀ।
ਠੀਕ ਠੀਕ ਹੈ ਵੀਰ, ਠੀਕ ਹੈ ਜੀ। ਚੈਨਲ ਵੇਖਣ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।